ਲੈ ਵੀ ਮਿੱਤਰੋ, ਜਿਹੜੀ ਮੱਝ ਖੜੀ ਹੈ ਨਾ, ਤੇ ਮੱਝ ਬਾਈ ਨੇ ਸੇਲ ਕੀਤੀ ਆ ਇਹਨੇ। ਇੱਧਰ ਪਾਸ ਹੋਈ ਜਾਂਦੀ ਹੈ ਬਾਈ, ਤੇ ਬਾਕੀ ਪ੍ਰਧਾਨ ਸਾਹਿਬ ਪਾਸ ਕਰਦੇ ਆ ਹਨਾ ਇੱਧਰ। ਤੇ ਮੱਝ ਹੈਗੀ ਆ ਬਾ ਕਮਾਲ, ਤੁਸੀਂ ਦੇਖ ਲਓ। ਬਲਦੇਵ ਸਿੰਘ ਐਂ ਕਰਾਂ ਉਰੇ, ਹਜੇ ਕਿਵੇਂ ਹੋਇਆ ਸੌਦਾ ਕਿ ਕਿਵੇਂ ਆ?
ਹੋ ਗਿਆ ਜੀ,
ਹੋ ਗਿਆ। ਅੱਛਾ, ਪੜਦੇ ਨਾਲ
ਬਾਅਦ ਚ ਸਾਂ ਪੜਦੇ ਨਾਲ ਹਲੇ
ਪੜਦੇ ਨਾਲ ਦੱਸਾਂਗੇ ਜੀ,
ਮੱਝ ਦਿਖਾ ਦਈਏ ਪਹਿਲਾਂ ਮਿੱਤਰੋ, ਤੇ ਪਾਸ ਪੂਸ ਹੁੰਦੀ ਹੈ ਕਿ ਨਹੀਂ ਉਹ ਆਪਾਂ ਦੇਖਦੇ ਹਾਂ ਬਾਅਦ ਚ, ਤੇ ਰੇਟ ਜ਼ਰੂਰ ਦੱਸਾਂਗੇ ਆਪਾਂ।
ਐਨਕ ਦੱਸਾਂਗੇ ਪੜਦਾ।
ਤੇ ਬਾਈ ਮੈਨੂੰ ਐਂ ਦੱਸ, ਮੱਝ ਦਾ ਜੇ ਗੱਲ ਕਰੀਏ ਕਿੰਨਵਾਂ ਸੂਆ, ਕਿੰਨਾ ਦੁੱਧ?
ਦੂਜਾ ਸੂਆ ਜੀ, ਦੁੱਧ ਬਾਈ ਕਿਲੋ ਹੁਣ ਇਸ ਟਾਈਮ ਤਿਆਰ, ਬਾਈ ਨੂੰ ਮੈਂ ਕੰਡੇ ਤੇ ਥਾਪ ਤੇ ਦਿੱਤੀ ਹੈਗੀ।
ਅੱਛਾ, ਬਾਈ ਕਿਲੋ ਓਟ ਤੇ ਲੈਤੀ ਹੈ, ਬਾਈ ਕਿਲੋ ਦੀ।
ਹਾਂ, ਓਟ ਤੇ ਦਿੱਤੀ ਹੈ।
ਬਾਈ ਕਿਲੋ ਦੀ ਓਟ ਤੇ ਲਈ।
ਠੀਕ ਆ, ਬਾਈ ਕਿਲੋ ਦੁੱਧ ਦੀ ਓਟ ਤੇ ਲੈਤੀ ਆ। ਲੈ ਮਿੱਤਰੋ ਮੱਝ ਦਿਖਾ ਦਈਏ ਤੁਹਾਨੂੰ ਹਨਾ ਆਪਾਂ ਇੱਕ ਵਾਰੀ। ਤੇ ਕਿਹੜਾ ਪਿੰਡ ਆ ਮਿੱਤਰੋ ਤੁਹਾਡਾ?
ਧੌਲਾ ਜੀ।
ਧੌਲਾ। ਲੈ ਮੱਝ ਦੇਖ ਲਓ ਇੱਕ ਵਾਰੀ ਹਨਾ, ਬਾਈ ਕਿਲੋ ਓਟ ਦੀ ਲੈਤੀ ਹੈ ਜਮਾ। ਬਾਈ ਕਹਿੰਦਾ ਵੀ ਕੰਡੇ ਤੇ ਤੋਲ ਕੇ ਫੇਰ ਮਨਜ਼ੂਰ ਆ, ਕਹਿੰਦਾ ਜੇ ਮਨਜ਼ੂਰ ਹੋਇਆ ਤਾਂ ਰੱਖਿਓ ਕਹਿੰਦਾ, ਤੇ ਨਹੀਂ ਕਹਿੰਦਾ ਓਟ ਦਾ ਮਤਲਬ ਹੀ ਇਹ ਹੁੰਦਾ। ਮੱਝ ਹੈਗੀ ਆ ਬਾਕਮਾਲ, ਡਬਲ ਮੱਝ ਹੈਗੀ ਹਨਾ, ਪੂਰੀ ਲੇਵੇ ਲੂਵੇ ਦੀ ਦਿਖਾ ਦਾਂ, ਮਾੜੀ ਲੰਮੀ ਤੋਰ ਦੇ। ਇਹ ਆਹ ਦੇਖ ਲੈ ਮਿੱਤਰੋ, ਮੱਝ ਪੂਰੀ ਬਾਕਮਾਲ। ਮੈਂ ਫੇਰ ਕਹਿੰਦਾ ਪਿੱਠ ਪੁੱਠ ਦੀ ਬਣਤਰ ਦੇਖ ਲਓ। ਬਾਕੀ ਨਾ ਗੱਲ ਕਰਵਾਊਂ ਮਾਲਕਾਂ ਨਾਲ ਵੀ। ਆਏ ਹਾਏ ਹਾਏ, ਕਹਿੰਦਾ ਮੇਰੀ ਫੋਟੋ ਹੋਣ ਦੇ। ਲੈ ਝਾਂਜਰਾਂ ਝੁੰਜਰਾਂ ਪੂਰੀਆਂ ਪਾਈਆਂ ਹਨਾ। ਆਜੋ ਗੱਲ ਬੋਲ, ਆਇਆ ਮੋੜ ਲਿਆ ਕਰਾਂ, ਮੋੜ ਲਿਆ।
ਤਾਂ ਹੋਇਆ ਉੱਨੀ
ਲੈ ਵੀ ਗੱਲ ਕਰੀਏ ਹੁਣ, ਜਿਹੜਾ ਆਹ ਬੰਦਾ ਸਕਰੀਨ ਤੇ ਦਿਸੀ ਜਾਂਦਾ ਨਾ, ਇਹ ਆਪਣਾ ਆਪਦਾ ਬੰਦਾ ਹੈਗਾ, ਤੇ ਆਪਦਾ ਬੰਦਾ ਮਤਲਬ ਬਲਦੇਵ ਸਿੰਘ ਬਾਠ ਪਿੰਡ ਕੁੱਬਿਆਂ ਤੋਂ। ਕਿਵੇਂ ਆ ਪ੍ਰਧਾਨ?
ਇਹ ਸ਼ੀਰੇ ਤੇ ਜੱਗਰ ਬਾਬੇ ਨੇ ਵੇਚੀ ਆ ਪਿੰਡੋਂ ਤੋਂ ਆਉਂਦੇ ਨੇ ਆ ਦੋਨੇ ਹਿੱਸੇਦਾਰ ਨੇ।
ਅੱਛਾ ਠੀਕ ਆ, ਸੀਰੇ ਤੇ ਜੱਗਰ ਨੇ। ਇਧਰ ਬਾਬਾ ਜੱਗਰ ਆ ਗਿਆ, ਲੁਕਦਾ ਫਿਰਦਾ, ਐਨਕ ਤਾਂ ਐ ਲਾ ਰੱਖੀ ਆ। ਤੇ ਓਟ ਜਮਾ ਬਾਈ ਕਿਲੋ ਦੀ।
ਜਮਾ ਬਾਈ ਦੀ ਓਟ ਤੇ ਦਿੱਤੀ ਹੈ ਬਈ।
ਅੱਛਾ ਪ੍ਰਧਾਨ ਸਾਹਿਬ, ਫਿਰ ਕਿਵੇਂ ਆਪਾਂ ਗੱਲ ਭੰਨਣੀ ਹੈ ਕਿ ਨਹੀਂ?
ਭਾਨਾ ਦਿੰਦੇ ਭੰਨਣ ਚ ਕੀ ਉਹਲਾ।
ਹੈਂ
ਇਹ ਸ਼ੀਰਾ ਬਾਈ ਕਹਿੰਦਾ ਵੀ ਤੇਰੇ ਘਰੇ ਦੇਣ ਵਾਲੀ ਐ।
ਠੀਕ ਹੈ,
ਮੈਂ ਬਾਠ ਸਾਹਿਬ ਨੂੰ ਕਹਿੰਦਾ, ਮੈਂ ਕਿਹਾ ਘਰੇ ਤੂੰ ਰੱਖ ਲੈ ਜੇ ਮੈਂ ਰੱਖ ਲਾਂ।
ਇਹਦਾ ਬਾਈ ਨਾਲ ਯਾਰੀ ਪਗਾਈ ਹੈ ਯਾਰ, ਬਸ ਗੱਲ ਮੁਕਾ ਦੇ।
ਇਹਦੇ ਨਾਲ ਦੋਸਤੀ ਇਹਨਾਂ ਨਾਲ ਨਿੱਜੀ ਐ, ਨਿੱਜੀ ਪਿਆਰ ਆਪਣਾ।
ਠੀਕ ਹੈ।
ਇਹ ਕਹਿੰਦੇ ਪ੍ਰਧਾਨ ਜੀ ਰੋਜ਼ ਵੀਹ ਵੀਹ ਵਾਲੀ ਕਰਦਾ ਹੁਣ ਅੱਜ ਆ ਜਾ।
ਅੱਛਾ
ਫਿਰ ਮੈਂ ਬਾ- ਬਾਠ ਨੂੰ ਫੋਨ ਮਾਰਿਆ, ਘਰੋਂ ਆ ਗਿਆ।
ਠੀਕ ਹੈ।
ਮੈਂ ਲੈਤੀ, ਕਹਿੰਦੇ ਵੀ ਬਾਈ ਕਿਲੋ ਸਾਡੀ ਓਟ ਤੇ ਆ, ਜੇ ਬਾਈ ਤੋਂ ਘਟ ਗਈ ਸਾਡੀ, ਜੇ ਤੁਹਾਡੀ ਬਾਈ ਹੋਈ ਪਾਸ ਇੱਥੋਂ ਕਰ ਲਈ, ਕਹਿੰਦੇ ਬਾਈ ਹੋਇਆ ਤਾਂ ਤੁਹਾਡੀ।
ਫਿਰ ਐਂ ਕਰ, ਮੈਂ ਤੈਨੂੰ ਦੱਸਦਾ, ਮੈਂ ਤੈਨੂੰ ਦੱਸਦਾ ਗੱਲ ਪ੍ਰਧਾਨ, ਵੀਡੀਓ ਵਾਲਾ ਕੰਮ ਹੈ ਨਾ ਮੰਡੀਆਂ 'ਚ ਬਾਹਲਾ ਚਿਰ ਚੱਲਦਾ ਨਹੀਂ, ਮੈਂ ਤੈਨੂੰ ਦੱਸਾਂ ਗੱਲ।
ਹਾਂ,
ਠੀਕ ਹੈ, ਕੰਮ ਹੁਣ ਡਿੱਗਣ ਲੱਗੇ ਬੇਰਾਂ ਵਾਂਗੂ। ਤੇ ਮੈਨੂੰ ਐਂ ਦੱਸ ਦੇ ਵੀ ਹੋਈ ਕਿੰਨੇ ਦੀ ਹੈ, ਜਾਂ ਮੈਂ ਇੱਕ ਰੁਪਈਏ ਦਾ ਉੱਲਾ ਨਾ ਰੱਖੀ ਦੇ ਭਲਾ ਤੂੰ ਕਿਤੇ ਹੀ ਵੇਚਣੀ ਹੈ।
ਜਮਾ ਨਹੀਂ ਰੱਖਦੇ ਬਈ,
ਆ ਬਾਬੇ ਤੋਂ ਪੁੱਛ ਲੈ ਜਿਹਨੇ ਵੇਚੀ ਹੈ।
ਸਾਢੇ ਤਿੰਨ ਦੀ ਦਿੱਤੀ ਹੈ ਵੀਰੇ।
ਸਾਢੇ ਤਿੰਨ ਦੀ।
ਹਾਂ
ਬਹੁਤ ਬਹੁਤ ਧੰਨਵਾਦ ਤੇਰਾ।
ਇਹਦੀ ਓਟ ਆ ਇੱਕ।
ਉਹ ਮੈਂ ਤੈਨੂੰ ਦੱਸਾਂ ਗੱਲ, ਤੇਰਾ ਧੰਨਵਾਦ ਮੈਂ ਕਿਉਂ ਕੀਤਾ ਵੀ ਆਪਾਂ ਖਰਾਬ ਨਹੀਂ ਕਰਨਾ ਰੇਟ, ਸਮਝ ਗਿਆ ਗੱਲ?
ਹਾਂ, ਨਾ ਨਾ ਉਹ ਨਹੀਂ ਗੱਲ, ਐਵੇਂ ਤੈਨੂੰ ਕਹਿ ਦਈਏ ਪੰਜ ਦੀ ਵੇਚੇ।
ਵੀ ਬਾਈ ਕਿਲੋ ਤੇਰੀ ਗਰੰਟੀ ਹੈ।
ਨਹੀਂ, ਇਹਦੇ ਚ ਇੱਕ ਗੱਲ ਚ ਹੋਰ ਹੈ, ਯਾਰ ਲੋਕ ਵੀਡੀਓ ਦੇਖ ਕੇ ਕਹਿਣ ਲੱਗ ਜਾਂਦੇ ਆ।
ਹਾਂ ਠੀਕ ਹੈ,
ਮੈਂ ਪਾਸ ਕਰਾਤੀ, ਇਹਨਾਂ ਨੇ ਗਰੰਟੀ ਦਿੱਤੀ ਆ ਜੇ ਤੁਹਾਡੇ ਘਰੇ ਬਾਈ ਹੋਇਆ ਕੰਡੇ ਤੇ ਤਾਂ ਤਾਂ
ਠੀਕ ਹੈ,
ਤਾਂ ਪੈਸੇ ਦੇ ਦੇ।
ਤੁਹਾਡੀ ਪੈਸੇ ਦੇ ਦਿਓ, ਨਹੀਂ ਸਾਡੀ ਮੈਂ ਵਾਪਸ ਭੇਜ ਦਿਓ।
ਸਮਝ ਗਿਆ ਗੱਲ ਮੈਂ ਤੇਰੀ।
ਹਾਂ, ਇਹ ਨਹੀਂ ਕਿ ਇੱਕ ਝੱਗ ਵਾਲਾ ਕੰਡੇ ਲਾਉਣਾ ਟਾਈਮ ਟੂ ਟਾਈਮ, ਤਿੰਨ ਟਾਈਮ ਲਾ ਲਓ, ਚਾਰ ਟਾਈਮ ਲਾ ਲਓ, ਹਫਤਾ ਚੋਲੋ।
ਚਵਾਈ ਆਪਣੇ ਵੇਚਤੀ ਹੋਊਗੀ, ਆਪਣੇ ਦੀ ਕਰਾਵਾਂਗੇ ਇਹਦੀ ਚਵਾਈ।
ਹਾਂ, ਬਾਈ ਕਿਲੋ ਤੇ ਇਹਨਾਂ ਨੇ ਓਟ ਤੇ
ਹਾਂ, ਨਾ ਨਾ ਤਾਂਹੀਓ ਤਾਂ ਇਹਨਾਂ ਨੂੰ ਮੈਂ
ਲੈ ਸੋ ਗੱਲ ਸੁਣ ਲਓ, ਮਿਹਣਾ ਸੁਣ ਲੈ ਹੁਣ ਮੇਰਾ, ਮਿਹਣਾ ਮਾਰਦਾ ਤੈਨੂੰ, ਸੋਥੋਂ ਤਾਂ ਨਹੀਂ ਹੋਈ ਚਵਾਈ ਇਹਦੀ, ਮੈਂ ਕਰਵਾਉ ਹੁਣ।
ਕੋਈ ਪੈਸਾ ਨਹੀਂ ਲਿਆ ਨੇ।
ਚੰਗਾ, ਮੈਂ ਕਰਵਾਉਂ ਚਵਾਈ ਇਹਦੀ। ਠੀਕ ਹੈ, ਕਿਵੇਂ ਪਰਾਉਣਾ? ਠੀਕ ਹੈ, ਖੁਸ਼ ਹੈ? ਹੈ ਤੇਰੇ ਵੀ ਕੰਮ ਮੈਨੂੰ ਐ ਲੱਗਦਾ ਰਹਿੰਦਾ ਹੀ ਆ ਹਨਾ ਇੱਕ ਅੱਧਾ ਕੰਮ। ਲੈ ਇਹ ਭਾਈ ਰਿਸ਼ਤੇਦਾਰ ਆਪਣਾ ਜਿਹਨੇ ਕੰਮ ਮਾੜੀ ਤੋਰੀ ਕਰਾਂ ਝੋਟੀ। ਹੂੰ ਇਹ ਰਿਸ਼ਤੇਦਾਰ ਆਪਣਾ, ਕੋਈ ਗੱਪ ਸੜੱਪ ਵਾਲੀ ਗੱਲ ਨਹੀਂ ਹੈਗੀ। ਫਾਰਮ ਵੀ ਬਾਈ ਦਾ ਆਪਾਂ ਕਈ ਵਾਰੀ ਦਿਖਾਇਆ ਹੈਗਾ ਹੈ, ਫਾਰਮ ਵੀ ਕਈ ਵਾਰੀ ਦਿਖਾਇਆ ਆਪਾਂ, ਤੇ ਬਹੁਤ ਸੋਹਣੀ ਮੱਝ ਹੈਗੀ। ਮੈਂ ਘਰੇ ਮੈਂ ਤੁਹਾਨੂੰ ਇੱਕ ਗੱਲ ਕਹਿਤੀ ਭਰਾਵੋ, ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰਿਓ। ਆਪਾਂ ਗੱਪ ਸੜੱਪ ਵਾਲਾ ਕੰਮ ਨਹੀਂ ਕਰਦੇ, ਠੀਕ ਹੈ, ਗੱਪ ਸੜੱਪ ਵਾਲਾ ਕੰਮ ਨਹੀਂ ਕਰਦੇ। ਤੇ ਆਪਣਾ ਰਿਸ਼ਤੇਦਾਰ ਹੈ ਤੇ ਬਾਈ ਕਿਲੋ ਵਾਲੀ ਮੱਝ ਲੈਤੀ ਹੈ, ਤੇ ਮੈਂ ਅੱਜ ਕਿਹਾ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਸ਼ੇਅਰ ਕਰਦੇ ਹੁੰਦੇ ਆ।